ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣਿਐ ਸਤ ਸੰਤੋਖ ਗਿਆਨ।
ਇਹ ਵੀ ਸੰਤੋਖ ਨਹੀਂ ਕਹਿਣਾ, ਉੱਤੇ ਟਿੱਪੀ ਲੱਗੀ ਹੋਈ ਹੈ, ਸੰਤੋਖ ਉਚਾਰਨ ਕਰਨਾ ਹੈ। ਸੁਣਿਆ ਸਤ ਸੰਤੋਖ ਗਿਆਨ।
ਸੁਣਿਐ 68 ਕਾ ਇਸਨਾਨ।
ਇਹ 68 ਨਹੀਂ ਕਹਿਣਾ ਹੈ, ਇਹ 8 ਅਤੇ 60, ਯਾਨੀ ਅਰਥ ਕਰਨ ਲੱਗਿਆ 68 ਤੀਰਥਾਂ ਦਾ ਵਾਚਕ ਹੈ, ਪਾਠ ਇਕੱਠਾ ਹੀ ਕਰਨਾ ਹੈ। 8 60 ਇਸ ਤਰ੍ਹਾਂ ਉਚਾਰਨ ਕਰਨਾ ਹੈ, 8 60, 8 60 ਕਾ ਇਸਨਾਨ, ਕਾ ਇਸਨਾਨ ਨਹੀਂ ਕਹਿਣਾ ਹੈ।
ਸੁਣਿਐ ਪੜ ਪੜ ਪਾਵਹਿ ਮਾਨ।
ਹਾਂ, ਪੜ ਪੜ ਇਹ ਭਾਰੀ ਪਦ ਉਚਾਰਨ ਕਰ।
ਸੁਣਿਐ ਲਾਗੈ ਸਹਿਜ ਧਿਆਨ।
ਸਹਿਜ ਦਾ ਹਾਹਾ ਵੀ ਸ਼ੁੱਧ ਬੋਲਣਾ ਹੈ। ਕਈ ਵਾਰ ਅਸੀਂ ਹਾਹਾ ਜਿਹੜਾ ਹੈ ਉਹ ਫਿੱਕਾ ਜਿਹਾ ਪੈ ਜਾਂਦਾ ਹੈ, ਸਹਿਜ ਬੋਲ ਜਾਂਦੇ ਹਾਂ। ਸਹਿਜ ਹਾਹਾ ਜਿਹੜਾ ਹੈ ਉਹ ਉਚਾਰਨ ਸਹੀ ਕਰਨਾ। ਸੁਣਿਆ ਲਾਗੈ ਸਹਿਜ ਧਿਆਨ।
ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ।
ਪਾਪ ਕਾ ਇਕੱਠਾ ਨਹੀਂ ਕਹਿਣਾ, ਦੁੱਖ ਪਾਪ ਕਾ ਇਸ ਤਰ੍ਹਾਂ ਬੋਲਣਾ, ਦੁੱਖਾਂ ਪਾਪਾਂ ਦਾ ਨਾਮ ਸੁਣਿਆ, ਬਾਣੀ ਸੁਣਿਆ, ਕਥਾ ਕੀਰਤਨ ਸੁਣਿਆ, ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ, ਖਾਤਮਾ ਹੋ ਜਾਂਦਾ ਹੈ।
ਸੁਣਿਐ ਸਰਾ ਗੁਣਾ ਕੇ ਗਾਹ।
ਹਾਂ, ਗੁਣਾ ਕੇ ਇਕੱਠਾ ਨਹੀਂ ਬੋਲਣਾ, ਸਰਾ ਗੁਣਾ ਕੇ ਗਾਹ, ਗਾਹ ਇਸ ਤਰ੍ਹਾਂ ਹੀ ਬੋਲਿਆ ਜਾਏਗਾ। ਕਈ ਗਾਹਾ ਕਹਿ ਜਾਂਦੇ ਹਨ, ਹਾਹੇ ਕੰਨਾ ਲਾ ਜਾਂਦੇ ਹਨ। ਗਾਹ, ਗੱਗੇ ਦੇ ਕੰਨੇ ਨੂੰ ਵਧਾ ਦੇਣਾ, ਗਾਹ।
ਸੁਣਿਐ ਸੇਖ ਪੀਰ ਪਾਤਸਾਹ।
ਇਹ ਵੀ ਸੇਖ ਪੀਰ ਪਾਤਸ਼ਾਹ ਉਚਾਰਨ ਕਰਨਾ ਹੈ।
ਸੁਣਿਐ ਅੰਧੇ ਪਾਵਹਿ ਰਾਹ।
ਰਾਹ ਦੇ ਔਂਕੜ ਲੱਗਿਆ ਹੋਇਆ, ਇਹ ਰਾਹ ਉਚਾਰਨ ਕਰਨਾ। ਕਈ ਕਹਿੰਦੇ ਜੀ ਇਹ ਔਂਕੜ ਨਹੀਂ ਬੋਲ, ਛੱਡ ਦੋ, ਇਹਨੂੰ ਰਾਹ ਬੋਲੋ। ਅਤੇ ਜਿਹੜਾ ਪਾਤਸ਼ਾਹ ਹੈ ਇਹਨੂੰ ਪਾਤਸ਼ਾਹ ਬੋਲੋ। ਯਾਨੀ ਕਿੱਡੀ ਮੂਰਖਤਾ ਵਾਲੀ ਗੱਲ ਹੈ ਵੀ ਜਿਹੜਾ ਜਿੱਥੇ ਔਂਕੜ ਲੱਗਿਆ ਉਹ ਛੱਡ ਦੋ, ਜਿਹੜਾ ਪਾਤਸ਼ਾਹ ਦੇ ਛੱਛੇ ਸੱਸੇ ਦੇ ਹੇਠਾਂ ਬਿੰਦੀ ਨਹੀਂ ਲੱਗੀ ਆ ਉੱਥੇ ਲਾ ਲਓ। ਮਹਾਰਾਜ ਨੇ ਤਾਂ ਪਾਤਸ਼ਾਹ ਲਿਖਿਆ ਹੈ ਤੇ ਇਸੇ ਤਰ੍ਹਾਂ ਰਾਹ ਔਂਕੜ ਨਾਲ ਲਿਖਿਆ ਹੋਇਆ, ਇਸ ਕਰਕੇ ਮਾਤਰਾ ਛੱਡਣੀਆਂ ਨਹੀਂ, ਇਹਦਾ ਉਚਾਰਨ ਕਰਨਾ ਹੈ। ਪਹਿਲਾਂ ਬੋਲਣਾ ਸੁਣਿਆ ਸੇਖ ਪੀਰ ਪਾਤਸ਼ਾਹ, ਫਿਰ ਦੂਸਰੀ ਪੰਕਤੀ ਹੈ ਸੁਣਿਆ ਅੰਧੇ ਪਾਵ ਹੈ ਰਾਹ। ਰਾਹੋ ਹੂੜਾ ਨਹੀਂ ਲਾ ਜਾਣਾ, ਰਾਹ ਇਸ ਤਰ੍ਹਾਂ ਬੋਲਣਾ।
ਸੁਣਿਐ ਹਾਥ ਹੋਵੈ ਅਸਗਾਹ। ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ।
ਬੋਲਣਾ, ਕੀਗਤ ਨਹੀਂ ਕਹਿ ਦੇਣਾ। ਮੰਨੇ ਕੀ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਫਿਰ ਬੋਲਣਾ ਗਾਤ। ਮੰਨੇ ਕੀ ਗਾਤ ਕਹੀ ਨਾ ਜਾਏ।
ਜੇ ਕੋ ਕਹੈ ਪਿਛੈ ਪਛਤਾਇ, ਕਾਗਦ ਕਲਮ ਨਾ ਲਿਖਣ ਹਾਰ।
ਇਹ ਕਾਗਦ ਦੱਦੇ ਦੇ ਨਾਲ ਸ਼ੁੱਧ ਉਚਾਰਨ ਕਰਨਾ, ਕਾਗਦ ਨਹੀਂ ਕਹਿਣਾ, ਕਾਗਦ। ਕਾਗਦ ਕਲਮ ਨਾ ਲਿਖਣਹਾਰ। ਲਿਖਣਹਾਰ ਪੋਲਾ ਹੀ ਬੋਲਣਾ, ਇਹਨੂੰ ਲਿਖਣਹਾਰ ਨਹੀਂ ਕਹਿਣਾ।
ਮੰਨੇ ਕਾ ਵਹਿ ਕਰਨ ਵਿਚਾਰ।
ਇਹ ਵੀ ਪਾਠ ਧਿਆਨ ਰੱਖਣ ਵਾਲਾ ਹੈ, ਕਈ ਕਾਬਹਿ ਹੀ ਬੋਲ ਜਾਂਦੇ ਹਨ, ਕਾਬਹਿ ਪਾਠ ਨਹੀਂ ਕਰਨਾ। ਮੰਨੇ ਕਾ, ਇੱਥੇ ਵਿਸਰਾਮ ਲਾਉਣਾ ਧਿਆਨ ਦੇ ਨਾਲ। ਮੰਨੇ ਕਾ ਬਹਿ ਕਰਨ ਵਿਚਾਰ।
ਐਸਾ ਨਾਮ ਨਿਰੰਜਨ ਹੋਇ, ਜੇ ਕੋ ਮਨ ਜਾਣੈ ਮਨ ਕੋਇ।
ਇਸ ਪੰਕਤੀ ਦੇ ਵਿੱਚ ਦੋ ਪਦ ਆਏ ਹਨ, ਮੰਮੇ ਉੱਤੇ ਟਿੱਪੀ, ਨੰਨੇ ਸਿਹਾਰੀ, ਇਸ ਦਾ ਉਚਾਰਨ ਹੋਵੇਗਾ ਮੰਨ, ਕਸ ਕੇ ਮੰਨਣ ਕਰਨਾ। ਅਤੇ ਜਿਹੜਾ ਅੱਗੇ ਮਾਮਾ ਨੰਨੇ ਸਿਹਾਰੀ ਹੈ, ਇਸ ਦਾ ਉਚਾਰਨ ਹੈ ਮਾਨ। ਇੱਕ ਕਸ ਕੇ ਬੋਲਣਾ, ਇੱਕ ਪੋਲਾ ਬੋਲਣਾ। ਜੇ ਕੋ ਮਨ ਜਾਣੈ, ਇੱਥੇ ਵਿਸਰਾਮ, ਦੂਸਰਾ ਬੋਲਣਾ ਹੈ ਮਨ ਕੋਇ।
ਮੰਨੈ ਸੁਰਤ ਹੋਵੈ ਮਨ ਬੁੱਧ।
ਮਨ ਬੁੱਧ ਨਹੀਂ ਕਹਿਣਾ, ਨਖੇਰ ਕੇ ਦੋਵੇਂ ਪਦ ਜਿਹੜੇ ਆ ਉਚਾਰਨ ਕਰਨੇ ਹਨ। ਮੰਨੈ ਸੁਰਤ ਹੋਵੈ ਮਨ ਬੁੱਧ।
ਮੰਨੈ ਸਗਲ ਭਵਨ ਕੀ ਸੁਧ।
ਇਹ ਵੀ ਕੀ ਪਦ ਤੇ ਠਮਕ ਜੀ ਲਾ ਕੇ ਬੋਲਣਾ, ਕੀ ਸੁੱਧ ਨਹੀਂ ਕਹਿਣਾ ਹੈ। ਮੰਨੈ ਪਦ ਤੇ ਵਿਸਰਾਮ ਹੈ। ਮੰਨੈ ਸਗਲ ਭਵਨ ਕੀ ਸੁੱਧ।
ਮੰਨੈ ਮੋਹਿ ਚੋਟਾ ਨਾ ਖਾਏ।
ਇਹ ਵੀ ਪਦ ਧਿਆਨ ਨਾਲ ਉਚਾਰਨ ਕਰਨਾ ਹੈ। ਮੰਨੈ ਮੋਹਿ ਚੋਟਾ ਨਾ ਖਾਏ। ਮੰਮੇ ਔਂਕੜ ਹਾਹੇ ਸਿਹਾਰੀ ਹੈ। ਕਈ ਇਸ ਨੂੰ ਮੋਹੇ ਕਹਿ ਜਾਂਦੇ ਹਨ, ਜ਼ਿਆਦਾਤਰ ਮੋਹੇ ਹੀ ਬੋਲਦੇ ਹਨ, ਮੰਮੇ ਹੋੜਾ ਹਾਹੇ ਲਾਂ ਦੇ ਨਾਲ, ਜਾਂ ਮੂੰਹ ਕਹਿ ਜਾਂਦੇ ਹਨ। ਇਹਦਾ ਉਚਾਰਨ ਮੰਮੇ ਔਂਕੜ ਲਘੂ ਮਾਤਰਾ ਹੈ, ਹਾਹੇ ਸਿਹਾਰੀ ਜਿਹੜੀ ਆ ਉਹ ਵੀ ਲਘੂ ਮਾਤਰਾ ਹੈ। ਜਿੰਨੀ ਛੇਤੀ ਬੋਲਾਂਗੇ ਸ਼ੁੱਧ ਬੋਲਿਆ ਜਾਏਗਾ। ਮੋਹਿ, ਕਈ ਜਿਵੇਂ ਮੰਮੇ ਔਂਕੜ ਹਾਹੇ ਲਾਂ ਹੋਵੇ ਉਸ ਦਾ ਉਚਾਰਨ ਹੈ ਮੂਹੇ, ਤੂਹੇ, ਖੂਹੇ। ਮੰਮੇ ਹੋੜਾ ਹਾਹੇ ਸਿਹਾਰੀ ਹੋਵੇ ਫਿਰ ਮੋਹ, ਮੋਹ, ਖੋਹ, ਸੋਹ। ਮੰਮੇ ਔਂਕੜ ਹਾਹੇ ਸਿਹਾਰੀ ਹੋਵੇ ਫਿਰ ਉਸ ਦਾ ਬੜੀ ਤੇਜ਼ੀ ਦੇ ਨਾਲ ਬੋਲਣਾ ਹੈ, ਛੇਤੀ ਦੇ ਨਾਲ ਬੋਲਣਾ ਹੈ, ਮੋਹ ਉਚਾਰਨ ਕਰਨਾ ਹੈ। ਮੰਨੈ ਮੋਹਿ ਚੋਟਾ ਨਾ ਖਾਏ। ਨੰਨੇ ਕੰਨਾ ਜਿਹੜਾ ਉਚਾਰਨ ਹੈ, ਕੰਨੇ ਨਾਲ ਪਹਿਲੀ ਵਾਰ ਪਦ ਆਇਆ ਹੈ ਨਾ, ਇੱਥੇ ਲਮਕਾ ਕੇ ਬੋਲਣਾ ਹੈ। ਜਪਜੀ ਸਾਹਿਬ ਦੇ ਵਿੱਚ 6 ਨੰਨੇ ਕੰਨੇ ਨਾ ਪਦ ਆਉਂਦੇ ਹਨ।
ਉਹ ਅੱਗੇ ਆਪਾਂ ਦਰਸ਼ਨ ਕਰ ਹੀ ਲੈਣੇ ਹਨ। ਮੰਨੈ ਮੋਹਿ ਚੋਟਾ ਨਾ ਖਾਏ।
ਮੰਨੈ ਜਮ ਕੈ ਸਾਥ ਨਾ ਜਾਏ।
ਜਮ ਕਸ ਕੇ ਨਹੀਂ ਬੋਲਣਾ। ਮੰਨੈ ਜਾਮ ਕੈ ਸਾਥ ਨਾ ਜਾਏ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਮਨ ਕੋਈ।
ਮੰਨੈ ਮਾਰਗ ਠਾਕ ਨ ਪਾਏ। ਮੰਨੈ ਪਤ ਸਿਉ ਪ੍ਰਗਟ ਜਾਏ। ਮੰਨੈ ਮਗ ਨ ਚੱਲੈ ਪੰਥ।
ਹਾਂਜੀ, ਇਹ ਮਗਨ ਪਾਠ ਨਹੀਂ ਕਰਨਾ ਹੈ, ਵੱਖਰਾ ਪਾਠ ਹੈ। ਮਾਗ ਪੋਲਾ ਹੀ ਬੋਲਣਾ ਹੈ। ਮਾਗ ਨਾ ਚੱਲੈ ਪੰਥ, ਮੰਨੈ ਪਦ ਤੇ ਵਿਸਰਾਮ ਹੈ। ਮੰਨੈ ਮਾਗ ਨਾ ਚੱਲੈ ਪੰਥ।
ਮੰਨੈ ਧਰਮ ਸੇਤੀ ਸੰਬੰਧ।
ਸੰਬੰਧ ਨੰਨੇ ਨਾਲ ਬੋਲਣਾ ਹੈ। ਮੰਨੈ ਧਰਮ ਸੇਤੀ ਸੰਬੰਧ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਮਨ ਇਹ ਪੋਲਾ ਬੋਲਣਾ ਹੈ। ਜਿੱਥੇ ਪੋਲੇ ਪਦ ਹੁੰਦੇ ਹਨ, ਉਹਨਾਂ ਪਦਾਂ ਨੂੰ ਥੋੜਾ ਜਿਹਾ ਲਮਕਾ ਕੇ ਬੋਲੀਏ ਤਾਂ ਸ਼ੁੱਧ ਬੋਲਦੇ ਹਨ। ਮੰਮਾ ਤੇ ਨੰਨਾ, ਮਨ, ਤਨ, ਜਨ, ਧਨ। ਅਗਰ ਕਸ ਕੇ ਬੋਲਨੇ ਹਨ ਤਾਂ ਦੋਵੇਂ ਜਿਹੜੇ ਅੱਖਰ ਹਨ, ਉਹਨਾਂ ਨੂੰ ਜਿੰਨਾ ਜੋੜਾਂਗੇ ਉਹ ਕਸ ਕੇ ਬੋਲੇ ਜਾਂਦੇ ਨੇ। ਮਨ, ਤਨ, ਜਨ, ਧਨ। ਧਿਆਨ ਨਾਲ ਬੋਲਣਾ ਹੈ। ਜੇ ਕੋ ਮਨ ਜਾਣੈ ਮਨ ਕੋਇ।
ਮੰਨੈ ਪਾਵਹਿ ਮੋਖ ਦੁਆਰ।
ਮੋਖ ਦਵਾਰ ਇੱਥੇ ਵੀ ਸੰਬੰਧਕ ਪਾਠ ਹੈ।
ਮੰਨੈ ਪਰਵਾਰੈ ਸਾਧਾਰ।
ਸਾਧਾਰ ਇਕੱਠਾ ਬੋਲਣਾ ਹੈ, ਸਾਧਾਰ ਵੱਖਰਾ ਨਹੀਂ ਕਹਿਣਾ। ਮੰਨੈ ਪਰਵਾਰੈ ਸਾਧਾਰ।
ਮੰਨੈ ਤਰੈ ਤਾਰੇ ਗੁਰ ਸਿੱਖ।
ਗੁਰਸਿੱਖ ਪਾਠ ਸੰਪਰਦਾ ਦੇ ਵਿੱਚ ਇਕੱਠਾ ਹੀ ਕਰਾਇਆ ਜਾਂਦਾ ਹੈ, ਦੂਸਰਾ ਗੁਰ ਸਿੱਖ ਵੱਖਰਾ ਪਾਠ ਹੈ। ਫਿਰ ਅੱਜ ਜਿਹੜੇ ਨਵੀਨ ਵਿਦਵਾਨ ਹਨ, ਉਹਨਾਂ ਨੇ ਵਿਆਕਰਨ ਦੇ ਨਿਯਮਾਂ ਅਨੁਸਾਰ ਗੁਟਕਿਆਂ ਵਿੱਚ, ਨਵੀਨ ਪੋਥੀਆਂ ਦੇ ਵਿੱਚ ਗੁਰ ਦੇ ਰਾਰੇ ਦੇ ਔਂਕੜ ਕੱਟ ਦਿੱਤਾ ਹੈ, ਪਰੰਤੂ ਜਿੰਨੇ ਪੁਰਾਤਨ ਸਰੂਪ ਹਨ, ਸਾਰੇ ਸਰੂਪਾਂ ਦੇ ਵਿੱਚ ਗੱਗੇ ਦੇ ਵੀ ਔਂਕੜ ਹੈ ਤੇ ਰਾਰੇ ਦੇ ਵੀ ਔਂਕੜ ਹੈ। ਸੰਪਰਦਾ ਦੇ ਵਿੱਚ ਵੀ ਇਸ ਨੂੰ ਸ਼ੁੱਧ ਮੰਨਿਆ ਜਾਂਦਾ ਹੈ, ਪਾਠ ਇਕੱਠਾ ਹੀ ਕਰਾਇਆ ਜਾਂਦਾ ਹੈ। ਇਸ ਕਰਕੇ ਜਿੱਥੇ ਔਂਕੜ ਨਹੀਂ ਰਾਰੇ ਨੂੰ ਲੱਗਿਆ ਹੋਇਆ, ਉਹ ਰਾਰੇ ਦੇ ਔਂਕੜ ਲਾ ਸਕਦੇ ਹਨ। ਮੰਨੈ ਤਰੈ ਤਾਰੇ ਗੁਰਸਿੱਖ।
ਮੰਨੈ ਨਾਨਕ ਭਵਹਿ ਨਾ ਭਿਖ।
ਇਹ ਨਾਨਕ ਪਦ ਤੇ ਵਿਸਰਾਮ ਲਾਉਣਾ ਹੈ। ਮੰਨੈ ਪਦ ਤੇ ਯਮਕ ਲਾ ਕੇ ਮੰਨੈ ਨਾਨਕ, ਇੱਥੇ ਵਿਸਰਾਮ, ਭਵਹਿ ਨਾ ਭਿੱਖ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਪੰਚ ਪ੍ਰਵਾਨ ਪੰਚ ਪ੍ਰਧਾਨ।
ਇਹ ਵੀ ਬਹੁਤ ਧਿਆਨ ਨਾਲ ਉਚਾਰਨ ਕਰਨਾ, ਪ੍ਰਵਾਨ ਨਹੀਂ ਕਹਿਣਾ। ਪ੍ਰਵਾਨ ਕਵਾਂਗੇ ਤਾਂ ਹੇਠਾਂ ਰਾਰਾ ਲੱਗ ਜਾਏਗਾ, ਪ੍ਰਵਾਨ। ਇਸੇ ਤਰ੍ਹਾਂ ਪ੍ਰਧਾਨ ਨਹੀਂ ਕਹਿਣਾ ਹੈ ਹੇਠਾਂ ਰਾਰਾ ਲਾ ਕੇ, ਰਾਰਾ ਪੂਰਾ ਬੋਲਣਾ ਹੈ। ਪੰਚ ਪਰਵਾਨ, ਪੰਚ ਪ੍ਰਧਾਨ।
ਪੰਚੇ ਪਾਵਹਿ ਦਰਗਹਿ ਮਾਨ, ਪੰਚੇ ਸੋਹਹਿ ਦਰ ਰਾਜਾਨ।
ਪੰਚੇ ਸੋ ਹੈ, ਇੱਥੇ ਵਿਸਰਾਮ। ਦਰ ਰਾਜਾਨ ਨਹੀਂ ਕਹਿ ਦੇਣਾ, ਦਰ ਵੱਖਰਾ ਬੋਲਣਾ ਹੈ, ਰਾਜਾਨ ਇਕੱਠਾ ਕਹਿਣਾ ਹੈ। ਪੰਚੇ ਸੋ ਹੈ ਦਰ ਰਾਜਾਨ।
ਪੰਚਾਂ ਕਾ ਗੁਰ ਏਕ ਧਿਆਨ।
ਪੰਚਾਂ ਦੇ ਬਿੰਦੀ ਲੱਗੀ ਹੈ ਚਾਂ ਦੇ, ਇਸ ਕਰਕੇ ਸ਼ੁੱਧ ਬੋਲਣਾ ਹੈ। ਪੰਚਾ ਕਾ ਗੁਰ ਏਕ ਧਿਆਨ।
ਜੇ ਕੋ ਕਹੈ ਕਰੈ ਵਿਚਾਰ।
ਇਹ ਕਹੈ ਪਦ ਵੀ ਧਿਆਨ ਨਾਲ ਬੋਲਣਾ। ਕਈ ਕਹਿ ਕਹਿ ਜਾਂਦੇ ਹਨ, ਕੱਕੇ ਦੇ ਵੀ ਦਲਾਵਾਂ ਲਾ ਦਿੰਦੇ ਹਨ। ਕਹਿ, ਕਹੈ, ਬਹੈ, ਸਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਜੇ ਕੋ ਕਹੈ ਕਰੈ ਵਿਚਾਰ।
ਕਰਤੇ ਕੈ ਕਰਣੈ ਨਾਹੀ ਸੁਮਾਰ, ਧੌਲ ਧਰਮ ਦਇਆ ਕਾ ਪੂਤ।
ਇਹ ਆਮ ਸਾਰੇ ਦਿਆਈ ਕਹਿੰਦੇ ਹਨ, ਈੜੀ ਦੇ ਸਿਹਾਰੀ ਲਾ ਕੇ ਬੋਲਣਾ ਹੈ, ਦਇਆ ਉਚਾਰਨ ਕਰਨਾ ਹੈ, ਦਿਆ ਨਹੀਂ ਕਹਿਣਾ। ਧੌਲ ਦੇ ਕਨੌੜਾ ਹੈ, ਧੂਲ ਨਹੀਂ ਕਹਿਣਾ ਹੈ। ਧੌਲ ਧਰਮ ਦਇਆ ਕਾ ਪੂਤ, ਕਾਪੂਤ ਪਾਠ ਨਹੀਂ ਕਰਨਾ। ਦਇਆ ਕਾ ਇੱਥੇ ਥੋੜਾ ਜਿਹਾ ਰੁਕ ਕੇ ਬੋਲਣਾ ਹੈ, ਦਇਆ ਕਾ ਪੂਤ।
ਸੰਤੋਖ ਥਾਪ ਰਖਿਆ ਜਿਨ ਸੂਤ।
ਚਾਲ ਅਨੁਸਾਰ ਸੰਪਰਦਾ ਦੇ ਵਿੱਚ ਥਾਪ ਤੇ ਹੀ ਵਿਸਰਾਮ ਲਵਾਇਆ ਜਾਂਦਾ, ਕਈ ਰੱਖਿਆ ਤੇ ਲਾਉਂਦੇ ਹਨ, ਪਰ ਚਾਲ ਅਨੁਸਾਰ ਸੰਤੋਖ ਥਾਪ ਰੱਖਿਆ ਜੇਨ ਸੂਤ।
ਜੇ ਕੋ ਬੁੱਝੈ
ਬੁੱਝੈ ਝੱਜੇ ਨਾਲ।
ਹੋਵੈ ਸਚਿਆਰ, ਧਵਲੈ ਉੱਪਰ ਕੇਤਾ ਭਾਰ।
ਇਹ ਵੀ ਉੱਪਰ ਨੂੰ ਬਹੁਤੇ ਜਿਹੜੇ ਨੇ ਉੱਪਰ ਕਹਿ ਜਾਂਦੇ ਹਨ ਦਲੈਂਕੜ ਲਾ ਕੇ, ਸ਼ੁੱਧ ਬੋਲਣਾ ਉੱਪਰ, ਧਵਲਾ ਉੱਪਰ ਕੀਤਾ ਭਾਰ।
ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ।
ਮੁੱਖ ਰੂਪ ਦੇ ਵਿੱਚ ਸੰਪਰਦਾ ਚ ਇਸੇ ਤਰ੍ਹਾਂ ਹੀ ਚਾਲ ਅਨੁਸਾਰ ਵਿਸਰਾਮ ਲਵਾਏ ਜਾਂਦੇ ਹਨ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਕਈ ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ, ਇਸ ਤਰ੍ਹਾਂ ਲਾਉਂਦੇ ਹਨ, ਪਰ ਮੁੱਖ ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ।
ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ।
ਏਹ ਲੇਖਾ ਲਿਖ ਜਾਣੈ ਕੋਇ।
ਇਹੋ ਜਿਹੜਾ ਪਦ ਹੈ, ਇਹ ਈੜੀ ਲਾਂ ਹਾਹੇ ਔਂਕੜ ਲੱਗਿਆ ਹੋਇਆ ਹੈ। ਇਸ ਦਾ ਉਚਾਰਨ ਕਰਨਾ ਹੈ, ਈੜੀ ਦੀ ਲਾਂ ਨੂੰ ਵਧਾ ਦੇਣਾ, ਹਾਹੇ ਔਂਕੜ ਬੋਲਣਾ ਹੈ। ਕਿਤੇ ਈੜੀ ਲਾਂ ਹਾਹੇ ਹੋੜੇ ਨਾਲ ਵੀ ਆਉਂਦਾ, ਉਹਦਾ ਉਚਾਰਨ ਹੈ ਇਹੋ। ਕਿਤੇ ਆਉਂਦਾ ਈੜੀ ਸਿਹਾਰੀ ਹਾਹੇ ਔਂਕੜ, ਉਸ ਦਾ ਉਚਾਰਨ ਹੈ ਇਹੋ। ਯਾਨੀ ਇਹ ਤਿੰਨ ਉਚਾਰਨ ਬੜੇ ਧਿਆਨ ਨਾਲ ਕਰਨੇ ਚਾਹੀਦੇ ਹਨ। ਏਹੋ, ਮੇਹੋ, ਸੇਹੋ, ਖੇਹੋ, ਇਹ ਈੜੀ ਲਾਂ ਹਾਹੇ ਔਂਕੜ ਦਾ ਉਚਾਰਨ ਹੈ। ਇਹੋ, ਮੇਹੋ, ਸੇਹੋ, ਖੇਹੋ, ਇਹ ਈੜੀ ਲਾਂ ਹਾਹੇ ਹੋੜੇ ਦਾ ਉਚਾਰਨ ਹੈ। ਇਹੋ, ਮੇਹੋ, ਸੇਹੋ, ਖੇਹੋ, ਇਹ ਈੜੀ ਸਿਹਾਰੀ ਹਾਹੇ ਔਂਕੜ ਦਾ ਉਚਾਰਨ ਹੈ। ਯਾਨੀ ਇਹ ਧਿਆਨ ਨਾਲ ਉਚਾਰਨ ਕਰਨੇ ਹਨ। ਇਹੋ ਲੇਖਾ ਲਿਖ ਜਾਣੈ ਕੋਇ।
ਲੇਖਾ ਲਿਖਿਆ ਕੇਤਾ ਹੋਏ, ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ।
ਸਵਾਲੇਹੋ ਜਿਹੜਾ ਪਦ ਹੈ, ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਸਵਾਲੇਹੋ, ਕੇਤਾ ਤਾਣ ਸਵਾਲੇਹੋ ਰੂਪ, ਕੇਤੀ ਦਾਤ ਜਾਣਾ ਕੌਣ ਕੂਤ।
ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ।
ਦਰਿਆਓ ਨਹੀਂ ਉਚਾਰਨ ਕਰਨਾ, ਬਿਹਾਰੀ ਨਾਲ ਦੀਰਘ ਉਚਾਰਨ ਕਰਨਾ, ਦਰਿਆਓ। ਤਿਸ ਤੇ ਹੋਏ ਲੱਖ ਦਰਿਆਓ, ਹੋਏ ਦੇ ਲਾਂ ਲੱਗੀ ਹੋਈ ਹੈ, ਇਸ ਨੂੰ ਹੋਏ ਨਹੀਂ ਕਹਿਣਾ, ਹੋਏ। ਤਿਸ ਤੇ ਹੋਏ ਲੱਖ ਦਰਿਆਓ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ।
ਹਾਂ, ਤੁਧ ਪਦ ਜਿਹੜਾ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਇਹ ਵੀ ਤੂੰ ਨਹੀਂ ਕਹਿਣਾ ਹੈ, ਟਿੱਪੀ ਨਹੀਂ ਲੱਗੀ ਹੋਈ ਹੈ। ਤੂੰ ਸਦਾ ਸਲਾਮਤ, ਇੱਥੇ ਵਿਸਰਾਮ ਹੈ, ਨਿਰੰਕਾਰ।
ਅਸੰਖ ਜਪ ਅਸੰਖ ਭਾਵ, ਅਸੰਖ ਪੂਜਾ ਅਸੰਖ ਤਪ ਤਾਉ।
ਇਹ ਜਾਪ ਤਾਪ ਪੋਲੇ ਹੀ ਪਦ ਉਚਾਰਨ ਕਰਨੇ ਹਨ।
ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ।
ਇਹ ਵੀ ਗ੍ਰੰਥ ਕਈ ਬੋਲ ਜਾਂਦੇ ਨੇ ਹੇਠਾਂ ਰਾਰਾ ਲਾ ਕੇ, ਗ੍ਰੰਥ ਹੀ ਬੋਲਣਾ ਹੈ, ਰਾਰਾ ਪੂਰਾ ਹੈ, ਗ੍ਰੰਥ ਨਹੀਂ ਕਹਿਣਾ, ਗ੍ਰੰਥ। ਅਸੰਖ ਗ੍ਰੰਥ ਮੁਖ ਵੇਦ ਪਾਠ।
ਅਸੰਖ ਜੋਗ ਮਨ ਰਹੈ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰ। ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਪਖ ਸਾਰ।
ਤਾਂ ਇਹ ਮੰਮੇ ਔਂਕੜ ਹਾਹਾ ਹੀ ਹੈ, ਮੁਹ ਉਚਾਰਨ ਕਰਨਾ, ਮੂੰਹ ਨਹੀਂ ਕਹਿਣਾ, ਮੂੰਹ।
ਮੰਮੇ ਦਲੈਂਕੜ ਲਾ ਕੇ ਮੂੰਹ ਮੂਹ ਵੀ ਨਹੀਂ ਕਹਿਣਾ ਹੈ। ਮੰਮੇ ਔਂਕੜ ਲਾ ਕੇ ਮੋਹ ਭੱਖ ਕਸ ਕੇ ਬੋਲਣਾ ਹੈ। ਅਸੰਖ ਸੂਰ ਮੋਹ ਭੱਖ ਸਾਰ।
ਅਸੰਖ ਮੋਨ ਲਿਵ ਲਾਇ ਤਾਰ, ਕੁਦਰਤ ਕਾਵਣ ਕਹਾ ਵਿਚਾਰ।
ਇਸੇ ਤਰ੍ਹਾਂ ਹੀ ਕੁਦਰਤ ਰਾਰਾ ਪੂਰਾ ਬੋਲਣਾ ਹੈ। ਕਈ ਵਾਰ ਕੁਦਰਤ ਦਰਤ ਬੋਲਿਆ ਜਾਂਦਾ ਹੈ। ਕੁਦਰਤ ਰਾਰਾ ਪੂਰਾ ਉਚਾਰਨ ਸ਼ੁੱਧ ਕਰਨਾ ਹੈ। ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ।
ਨਿਰੰਕਾਰ, ਰਾਰੇ ਦੀ ਸਿਹਾਰੀ ਲਾ ਕੇ, ਨੰਨੇ ਨੂੰ ਸਿਹਾਰੀ ਲਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।